Diet ਦੀ ਰਿਕੁਆਇਰਮੈਂਟ ਪੂਰੀਆਂ ਕਰਨ ਵਾਸਤੇ ਮੈਨੂੰ ਦਿਹਾੜੀਆਂ ਵੀ ਕਰਨੀਆਂ ਪਈਆਂ। Mr.Asia ਦਾ ਟਾਈਟਲ ਜੋ ਹੈ ਕਿ ਮੈਂ ਜਿੱਤ ਕੇ ਆਇਆ ਲੇਟੈਸਟ। ਸਰਕਾਰਾਂ ਵੱਲੋਂ ਤੇ ਕੋਈ ਸਪੋਰਟ ਨਹੀਂ ਜੇ, ਕੋਈ ਕੁਛ ਨਹੀਂ ਆ। ਸਰਕਾਰੀ ਨੌਕਰੀ ਮਿਲ ਜੇ, ਘਰ ਦਾ ਵੀ ਚਲੋ ਸੌਖਾ ਆ ਜਾਏ ਤੇ ਸਾਨੂੰ ਵੀ ਅੱਗੇ ਵਧਣ ਦਾ ਮੌਕਾ ਮਿਲੇ। ਮੈਨ ਫਿਜ਼ੀਕ ਦੇ ਵਿੱਚ ਮੇਰਾ ਸਿਲਵਰ ਮੈਡਲ ਆਇਆ ਤੇ ਬੋਡੀ ਬਿਲਡਿੰਗ ਦੇ ਵਿੱਚ ਸਰ ਮੈਂ ਗੋਲਡ ਮੈਡਲ ਲੈ ਕੇ ਆਇਆ ਜੀ। ਬਚਪਨ ਤੋਂ ਲੈ ਕੇ ਸਰ ਦੇਖੋ ਹੁਣ ਤੱਕ ਦਾ ਸਫ਼ਰ ਤੇ ਬੜਾ ਹੀ ਮੁਸ਼ਕਿਲ ਰਿਹਾ, ਬੜਾ ਹੀ ਸਟਰਗਲ ਭਰਾ ਰਿਹਾ, ਕਿਉਂਕਿ ਮੈਂ ਬੇਸਿਕਲੀ ਬੜੀ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ। ਘਰ ਦੇ ਹਾਲਾਤ ਵੀ ਕੁਝ ਇਸ ਤਰ੍ਹਾਂ ਦੇ ਸੀਗੇ ਸਟਾਰਟਿੰਗ 'ਚ ਕਿ ਬੜਾ ਔਖਾ ਸੀਗਾ ਸਾਰਾ ਕੁਛ ਹੈਂਡਲ ਕਰਨਾ, ਸਭ ਕੁਝ ਫੇਸ ਕਰਨਾ। ਅਤੇ ਨਾਲ ਦੀ ਨਾਲ ਸਰ ਦੇਖੋ ਸ਼ੌਂਕ ਵੀ ਸੀ ਮਿਹਨਤ ਦਾ, ਆਪਣੇ ਜਿੰਮ ਦਾ, ਹੈ ਨਾ। ਅਤੇ ਸਰ ਉਹਦੇ ਅਕੋਰਡਿੰਗ ਮੈਨੂੰ ਆਪਣੀਆਂ ਡਾਈਟ ਦੀ ਰਿਕੁਆਇਰਮੈਂਟ ਪੂਰੀਆਂ ਕਰਨ ਵਾਸਤੇ ਮੈਨੂੰ ਦਿਹਾੜੀਆਂ ਵੀ ਕਰਨੀਆਂ ਪਈਆਂ। ਸਰ ਬੋਡੀ ਬਿਲਡਿੰਗ ਦਾ ਸ਼ੌਂਕ ਇੱਦਾਂ ਹੀ ਬਸ ਸਰ ਮੈਂ ਸਟਾਰਟਿੰਗ ਦੇ ਵਿੱਚ ਸਕੂਲ ਟਾਈਮ ਤੋਂ ਹੀ ਮਤਲਬ ਗੇਮਸ ਵਗੈਰਾ ਦੇ ਵਿੱਚ ਪਾਰਟੀਸਪੇਟ ਕਰਦਾ ਆਇਆ ਸੀਗਾ। ਅਤੇ ਸਰ ਪਹਿਲਾਂ ਮੈਂ ਫੁੱਟਬਾਲ ਦਾ ਪਲੇਅਰ ਸੀਗਾ ਸਰ, ਉੱਥੋਂ ਹੀ ਸ਼ੌਂਕ ਪੈਂਦਾ ਪੈਂਦਾ ਮੈਨੂੰ ਜਿੰਮ ਦਾ ਸ਼ੌਂਕ ਪੈ ਗਿਆ। ਸਰ 2017 ਦੀ ਗੱਲ ਹੈ ਸਰ, ਉਸ ਤੋਂ 2017 ਤੋਂ ਮੈਂ ਸਰ ਬੋਡੀ ਬਿਲਡਿੰਗ ਲਾਈਨ ਦੇ ਵਿੱਚ ਆਪਣਾ ਮਤਲਬ ਪੈਰ ਰੱਖ ਲਿਆ ਸੀਗਾ। ਉਸ ਤੋਂ ਹੀ ਮੈਂ ਉਦੋਂ ਤੋਂ ਹੀ ਮੈਂ ਮਿਹਨਤ ਕਰਨੀ ਸਟਾਰਟ ਕਰ ਲਈ ਸੀ। ਅਤੇ ਸਰ ਹੁਣ ਤੱਕ ਦੇਖਿਆ ਜਾਵੇ ਤਾਂ ਸਰ ਮੈਂ ਮਿਸਟਰ Amritsar ਜੋ ਕਿ ਮੈਂ ਅੱਜ Amritsar ਦਾ ਰਹਿਣ ਵਾਲਾ ਅਤੇ ਸਰ Amritsar ਤੋਂ ਸਟਾਰਟ ਕੀਤੀ ਆ, mister Amritsar, mister Ludhiana, mister Chandigarh. ਹੁਣ ਸਰ ਨੈਸ਼ਨਲ ਲੈਵਲ ਤੱਕ ਮੈਂ ਖੇਡ ਕੇ ਆਇਆ। ਹੁਣ Mr.Asia ਦਾ ਟਾਈਟਲ ਜੋ ਹੈ ਕਿ ਮੈਂ ਜਿੱਤ ਕੇ ਆਇਆ ਲੇਟੈਸਟ। ਇੱਥੇ ਰੂਲ ਰੈਗੂਲੇਸ਼ਨ ਤਾਂ ਸਰ ਬਹੁਤ ਵਧੀਆ ਸੀਗੇ ਉਹਨਾਂ ਦੇ, ਬਟ ਇੰਨਾ ਸੀਗਾ ਕਿ ਜਿਹੜੇ ਅਦਰ ਕੰਟਰੀਆਂ ਤੋਂ ਆਏ ਹੋਏ ਸੀ ਮਤਲਬ ਬੋਡੀ ਬਿਲਡਰ ਸਰ ਕਾਫੀ ਉਹ ਵੀ ਮਿਹਨਤ ਕਰਕੇ ਆਏ ਸੀਗੇ, ਬਟ ਆਪਣੀ ਸਰ ਮਿਹਨਤ ਕੁਛ ਜ਼ਿਆਦਾ ਸੀਗੀ, ਇਸ ਕਰਕੇ ਸਰ ਸਾਡਾ ਗੋਲਡ ਆਇਆ ਜੀ। ਮੈਂ ਮੈਨ ਫਿਜ਼ੀਕ ਦੇ ਵਿੱਚ ਮੇਰਾ ਸਿਲਵਰ ਮੈਡਲ ਆਇਆ ਅਤੇ ਬੋਡੀ ਬਿਲਡਿੰਗ ਦੇ ਵਿੱਚ ਸਰ ਮੈਂ ਗੋਲਡ ਮੈਡਲ ਲੈ ਕੇ ਆਇਆ ਜੀ। ਤਾਂ ਮਾਣ ਮਹਿਸੂਸ ਹੋਇਆ ਕਿ ਹਾਂ ਮੈਂ ਇੰਡੀਆ ਦਾ ਫਲੈਗ ਲੈ ਕੇ ਆਪਣੇ ਸਿਰ ਦੇ ਉੱਤੇ ਲੈ ਕੇ ਇਸ ਤਰ੍ਹਾਂ ਮਤਲਬ ਲਹਿਰਾ ਰਿਹਾ ਵਾਂ ਅਦਰ ਕੰਟਰੀਜ਼ ਦੇ ਵਿੱਚ, ਹੈ ਨਾ। ਅਤੇ ਉਦੋਂ ਤਾਂ ਬਹੁਤ ਮਾਣ ਮਹਿਸੂਸ ਹੋਇਆ, ਬਟ ਜਦੋਂ ਸਰ ਇੰਡੀਆ ਆਇਆ ਵਾਪਸ ਤੇ ਸਰ ਕਿਸੇ ਨੇ ਵੀ ਮਤਲਬ ਪੁੱਛਿਆ ਨਹੀਂ, ਕੋਈ ਸਪੋਰਟ ਨਹੀਂ, ਕੋਈ ਕੁਛ ਨਹੀਂ। ਛੋਟੇ ਜਿਹੇ ਘਰ 'ਚੋਂ ਉੱਠ ਕੇ, ਇੱਕ ਮਿਡਲ ਕਲਾਸ ਫੈਮਿਲੀ ਤੋਂ ਉੱਠ ਕੇ ਗੋਲਡ ਮੈਡਲ ਜਿੱਤ ਕੇ ਲਿਆਉਣਾ ਸਰ ਬਹੁਤ ਵੱਡੀ ਗੱਲ ਹੈ ਮੇਰੇ ਲਈ। ਤੇ ਹਾਂ Mr.Asia ਦਾ ਜੋ ਟਾਈਟਲ ਹੈ ਸਰ ਉਹ ਮੈਂ ਅਚੀਵ ਕੀਤਾ ਜੀ। ਇਕੱਲੀ ਇਕੱਲੀ ਚੀਜ਼ ਜੋ ਹੈ ਸਾਨੂੰ ਮਾਪ ਨਾਪ ਤੋਲ ਕੇ ਖਾਣੀ ਪੈਂਦੀ ਹੈ, ਕਿਉਂਕਿ weight ਦੇ ਅਕੋਰਡਿੰਗ ਹੁੰਦਾ ਸਭ ਕੁਛ। ਜਿੰਮ ਦੀ ਟ੍ਰੇਨਿੰਗ ਦਿੰਦਾ, ਪਲੱਸ ਸਰ ਜਦੋਂ ਮੈਂ ਫਰੀ ਹੁੰਦਾ ਉਦੋਂ ਮੈਂ RO ਵਗੈਰਾ, ਫਿਲਟਰ ਵਗੈਰਾ ਦਾ ਕੰਮ ਕਰ ਲੈਂਦਾ ਜੀ। ਸਰਕਾਰਾਂ ਨੇ ਸਰ ਕੋਈ ਵੀ ਸਪੋਰਟ ਨਹੀਂ ਕੀਤੀ ਅੱਜ ਤੱਕ, ਠੀਕ ਹੈ ਜੀ। ਆਪਣੇ ਦਮ 'ਤੇ ਆਪਣੀ ਫੈਮਿਲੀ ਦੇ, ਹੈ ਨਾ, ਆਪਣੇ ਫੈਮਿਲੀ ਦੇ ਸਿਰ ਤੇ ਹੀ ਇੱਥੋਂ ਤੱਕ ਪਹੁੰਚੇ ਹਾਂ ਜੀ। ਬਸ ਅਪਰੋਚ ਤੇ ਸਰ ਬਹੁਤ ਕੀਤੀਆਂ, ਬਟ ਇੰਨਾ ਵਾ ਕਿ ਕੋਈ ਵੀ ਸਪੋਰਟ ਕਰਕੇ ਰਾਜੀ ਨਹੀਂ, ਕੋਈ ਕਿਸੇ ਦੀ ਬਾਂਹ ਫੜ ਕੇ ਰਾਜੀ ਨਹੀਂ ਆ। ਦੇਖੋ ਹਨਾ, ਇਹ ਚੀਜ਼ ਆ ਵਾ ਕਿ ਹਾਂ, ਯੂਥ ਨੂੰ ਮੋਟੀਵੇਟ ਕਰ ਰਹੇ ਆ ਹਨਾ, ਤੇ ਸਾਨੂੰ ਵੀ ਥੋੜ੍ਹੀ ਸਪੋਰਟ ਦਿੱਤੀ ਜਾਵੇ ਹਨਾ, ਕਿ ਇੰਨਾ ਇੰਨਾ ਯੂਥ ਸਾਡੇ ਨਾਲ ਜੁੜ ਰਿਹਾ, ਇੰਨਾ ਯੂਥ ਨੂੰ ਅਸੀਂ ਸਿੱਧੇ ਰਾਹ ਪਾ ਰਹੇ ਹਾਂ, ਮਿਹਨਤ ਦੇ ਰਾਹ ਪਾ ਰਹੇ ਹਾਂ। ਜਿੱਥੇ ਇੰਨੇ ਨਸ਼ੇ ਚੱਲ ਰਹੇ ਹਨਾ, ਉੱਥੇ ਅਸੀਂ ਆਪਣੀ ਮਿਹਨਤ ਕਰਕੇ ਦਿਖਾ ਰਹੇ ਹਾਂ, ਉਹਨਾਂ ਨੂੰ ਆਪਣੇ ਵੱਲ ਪ੍ਰੇਰਿਤ ਕਰ ਰਹੇ ਹਾਂ ਕਿ ਹਾਂ, ਤੁਸੀਂ ਵੀ ਮਿਹਨਤ ਕਰੋ, ਸਰਕਾਰੀ ਨੌਕਰੀ ਮਿਲ ਜੇ, ਘਰ ਦਾ ਵੀ ਚਲੋ ਸੌਖਾ ਆ ਜਾਏ ਅਤੇ ਸਾਨੂੰ ਵੀ ਅੱਗੇ ਵਧਣ ਦਾ ਮੌਕਾ ਮਿਲੇ ਹਨਾ, ਕਿ ਅੱਗੇ ਆਪਣੇ ਆਪ ਨੂੰ ਅੱਗੇ ਹੋਰ ਰਿਪਰੈਜ਼ੈਂਟ ਕਰੀਏ, ਆਪਣੇ ਇੰਡੀਆ ਨੂੰ ਰਿਪਰੈਜ਼ੈਂਟ ਕਰੀਏ। ਸਰ, ਪਤਾ ਨਹੀਂ ਇਹ ਚੀਜ਼ ਦਾ ਕਿਉਂ ਕਿਉਂ ਅਣਗਹਿਲੀ ਕਰ ਰਹੇ, ਕਿਉਂਕਿ ਇਹ ਸਗੋਂ ਦੇਖਿਆ ਜਾਵੇ ਤੇ ਬੋਡੀ ਬਿਲਡਿੰਗ ਦੇ ਵਿੱਚ ਸਭ ਤੋਂ ਜ਼ਿਆਦਾ ਮਿਹਨਤ ਲੱਗਦੀ ਆ। ਹਾਂ, ਸਰਕਾਰ ਨੂੰ ਬਿਲਕੁਲ ਚਾਹੀਦਾ ਕਿ ਇਸ ਚੀਜ਼ ਨੂੰ ਵੀ ਮਤਲਬ ਸਪੋਰਟ ਕੀਤੀ ਜਾਵੇ, ਇਸ ਚੀਜ਼ ਨੂੰ ਵੀ ਸਾਹਮਣੇ ਲਿਆਂਦਾ ਜਾਵੇ। ਮੈਂ ਮੈਸੇਜ ਇਹੀ ਦੇਣਾ ਚਾਹੁੰਦਾ ਕਿ ਜਿਹੜੇ ਐਥਲੀਟ ਵਧੀਆ ਆਪਣੀ ਮਿਹਨਤ ਕਰਦੇ ਨੇ ਹਨਾ, ਉਹਨਾਂ ਨੂੰ ਸਗੋਂ ਉਹਨਾਂ ਨੂੰ ਰਿਪਰੈਜ਼ੈਂਟ ਕੀਤਾ ਜਾਵੇ, ਉਹਨਾਂ ਨੂੰ ਅੱਗੇ ਲਿਆਂਦਾ ਜਾਵੇ, ਨਾ ਕਿ ਆ ਨਸ਼ਾ ਕਰਨ ਵਾਲਿਆਂ ਨੂੰ ਬਾਰ-ਬਾਰ ਦਿਖਾਇਆ ਜਾਵੇ ਹਨਾ, ਇਹਨਾਂ ਨੂੰ ਰਿਪਰੈਜ਼ੈਂਟ ਕੀਤਾ ਜਾਵੇ।